ਸ਼ਕੁੰਤਲਾ ਦੇਵੀ ਕਿੱਥੇ ਜਾ ਰਹੇ ਹੋ ਤੁਸੀਂ ਪੁੱਡਾ ਗਲੋਨੀ ਬਟਾਲਾ ਰੋਡ ਤੋਂ ਕੀ ਕੀ ਹਸਾ ਹੋਇਆ ਜੀ ਸਰ ਆਪਾਂ ਐਕਚੁਅਲੀ ਕਿਸੇ ਦੀ ਵੇਟ ਕਰਨੀ ਸੀ ਆਪਾਂ ਬਟਾਲੇ ਜਾਣਾ ਸੀ ਤੇ ਆਪਾਂ ਅੱਜ ਸਰਨੇ ਤੋਂ ਕੋਈ ਆ ਰਹੇ ਸੀ ਉਹਨਾਂ ਦੀ ਵੇਟ ਕਰਨ ਵਾਸਤੇ ਇੱਥੇ ਖੜੇ ਸੀ ਤੇ ਆਪਾਂ ਸਾਈਡ ਤੇ ਰੋਕਿਆ ਸੀਗਾ ਤੇ ਆਪਾਂ ਸਾਈਡ ਤੇ ਖੜੀ ਆ ਗਏ ਆ ਆਪਾਂ ਇੱਕ ਸਾਈਡ ਤੇ ਕੀਤਾ ਹੈਗਾ ਇੱਥੇ ਚੌਂਕ ਆ ਸਾਨੂੰ ਪਤਾ ਆਪਾਂ ਥੋੜੀ ਅੱਗੇ ਗੱਡੀ ਲਿਆ ਕੇ ਰੱਖੀ ਹੈਗੀ ਇਹਨਾਂ ਨੇ ਦੂਸਰੀ ਸਾਈਡ ਨੂੰ ਜਾਣਾ ਸੀ ਇਹਨਾਂ ਨੇ ਆਈ ਡੋਨਟ ਨੋ ਕੀ ਕੀਤਾ ਹੈ ਨਸ਼ਾ ਕੀਤਾ ਹੈ ਆਈ ਆਈਜ਼ ਉਹਨਾਂ ਦੀਆਂ ਬੰਦ ਸੀ ਜਦੋਂ ਆਪਰੇ ਸਾਡੀ ਗੱਡੀ ਨੂੰ ਪੂਰੀ ਨੂੰ ਰਗੜ ਕੇ ਅੱਗੋਂ ਤੱਕ ਲੈ ਕੇ ਔਰ ਸਾਡੀ ਗੱਡੀ ਖੁਦ ਦੇਖੋ ਤੁਸੀਂ ਉਹਨਾਂ ਟਰਨ ਕਰਤੀ ਹੈਗੀ ਹੈ ਕਿੰਨਾ ਕੁ ਨੁਕਸਾਨ ਗੱਡੀ ਦਾ ਹੋਇਆ ਜੀ ਸਰ ਪੂਰੀ 100% ਗੱਡੀ ਡੈਮੇਜ ਹੈ ਉਹ ਤੁਸੀਂ ਦੇਖੋ ਉਹ ਤਾਂ ਸਰ ਹੀ ਪੂਰੀ ਗੱਡੀ ਕਹਦੇ ਆ ਜਿਹੜੀ ਹੈਗੀ ਆ ਅਕੋਰਡਿੰਗ ਟੂ ਲਾ ਜਿਹੜੀ ਹੈਗੀ ਆ ਨੂੰ ਪੂਰੀ ਪਨਿਸ਼ਮੈਂਟ ਦਿੱਤੀ ਜਾਏ ਸਾਡੀ ਪੂਰੀ ਗੱਡੀ ਦਾ ਖਰਚਾ ਦਿੱਤਾ ਹਾਂ ਜੀ ਹਾਂਜੀ ਆ ਗਏ ਸਰ ਉਹਨਾਂ ਨੇ ਆਏ ਗਏ ਉਹ ਦੇਖਦੇ ਪਏ ਆ ਉਹਨਾਂ ਕਹਦੇ ਨੇ ਮੈਂ ਤਾਂਸੇ ਆਇਓ बिहार से, हाँ? बिहार से बिहार से बिहार से किधर को जाना था है हाँ? कहाँ को जाना था आपने इधर ही काम करते हैं कंपनी नहीं में। नहीं गाड़ी कहाँ लेकर जा रहे थे आप खाली करने थे तो जो एक्सीडेंट किया पीछे से हिट किया इसका क्या कारण है क्या हुआ ये सरतन साहू उधर घुमाने में गड़बड़ा गए थे वही बात है तो गाड़ी पूरी टोटल लॉस्ट हो गई उसका क्या करना भी मालिक कौन है आपके इधर है सर है नहीं नाम क्या है मालिक का हे? आप गाड़ी चलाते हो मालिक कौन है गाड़ी का मालिक का सर नहीं है लाइसेंस है तेरा तो मालिक रहने वाले है? ये सर नहीं याद है मालिक मालिक का याद नहीं है सर आपने कुछ खाया है आपको याद ही नहीं है आपको याद ही नहीं मालिक का नहीं पता तनख्वाह कहाँ से लेते हो वो सर कंपनी में साथ है क्या कंपनी का नाम क्या है कंपनी का नाम क्या है ਭਾਈ ਮੈਂ ਪੁੱਛ ਰਹਾ ਹਾਂ ਕੰਪਨੀ ਦਾ ਨਾਮ ਕੀ ਹੈ? ਉਧਰ ਸਰ ਮੇਰਾ ਉਧਰ ਹੈ ਸਰ। ਅਰੇ ਯਾਰ। ਅਲੀ ਸਰ ਦਾਜੂ ਕੀ ਇੱਕੀ ਮਸਲਾ ਹੋਇਆ ਤੇ ਕੋਈ ਇਨਸੀਡੈਂਟ ਹੈਗਾ ਜੀ। ਅਹੀਂ ਜੀ ਸੜਕ ਸੁਰੱਖਿਆ ਫੋਰਸ ਬਬਰੀ ਨਾਕੇ ਤੋਂ ਘਰੋਟਾ ਮੋੜ ਤੇ ਇੱਥੇ ਅਸੀਂ ਰਾਹਗੀਰ ਤੋਂ ਪਤਾ ਲੱਗਾ ਹੈਗਾ ਵੀ ਇੱਕ ਟਿਪਰ ਦਾ ਤੇ ਕਾਰ ਦਾ ਜਿਹੜਾ ਉਹ ਐਕਸੀਡੈਂਟ ਹੋਇਆ ਆਪਣੇ ਘਰਾਲਾ ਮੋੜ ਦੇ ਬਾਈਪਾਸ ਤੇ ਬੱਸ ਸਟੈਂਡ ਦੇ ਨੇੜੇ। ਅਹੀਂ ਆ ਕੇ ਵੇਖਿਆ ਵਾ ਤੇ ਉਹ ਕਾਰ ਤੇ ਵਿੱਚ ਲੇਡੀ ਇੱਕ ਤੇ ਇੱਕ ਉਹਨਾਂ ਦਾ ਬੇਟਾ ਹੀ ਉਹ ਚਲਾ ਰਿਹਾ ਸੀਗਾ ਚਲਾਵ ਨਹੀਂ ਦੇ ਖਲੋਤੇ ਹੀਗੇ ਕਿਦੀ ਡੀ ਕਰ ਰਹੀ ਸੀਗੇ ਉਹਨਾਂ ਨੇ ਜਾਣਾ ਸੀਗਾ ਸਤਸੰਗ ਤੇ ਕਿਤੇ ਤੇ ਉਹ ਇੱਕ ਟਿਪਰ ਵਾਲਾ ਆਇਆ ਉਹਨੇ ਜਾਣਾ ਤੇ ਹੈਗਾ ਸੀ ਮਕੇਰੀਆਂ ਨੂੰ ਇਹਨੇ ਅਮਰਸਰ ਵਾਲ ਨੂੰ ਰੂਟ ਨੂੰ ਮੋੜ ਲੀਆ ਬੱਸ ਤੇ ਇਹਨਾਂ ਦੇ ਵਿੱਚ ਲਿਆ ਕੇ ਉਹਨੇ ਹਿੱਟ ਕੀਤੀ ਆ ਜੋ ਇਹ ਵੀ ਬਹੁਤ ਹੀ ਬਚਾਅ ਹੋ ਗਿਆ ਇਹਨਾਂ ਦਾ ਵੀ ਬੜਾ ਬਹੁਤ ਕਿਸਮਤ ਨਾਲ ਬਚੇ ਨੇ ਡਰਾਈਵਰ ਨੇ ਕੁਝ ਖਾਤਾ ਲੱਗਦਾ ਵਾ ਜੀ ਹਾਂ ਇਹਨੂੰ ਅਸੀਂ ਆਪ ਆਣ ਕੇ ਕੱਢਿਆ ਡਰਾਈਵਰ ਨੂੰ ਵਿੱਚੋਂ ਕੀ ਲੱਗਦਾ ਕੀ ਮਾਨਸਿਕ ਮਾਨਸਿਕ ਤੋਂ ਵੀ ਲੱਗਦਾ ਵੀ ਇਹਨੇ ਕੋਈ ਨਸ਼ਾ ਨੁਸਾ ਕੀਤਾ ਲੱਗਦਾ ਬਾਕੀ ਇਹਨਾਂ ਦੇ ਮਾਲਕ ਆਏ ਨਹੀਂਗੇ ਬਾਕੀ ਇਹ ਮਾਮਲਾ ਜਿਹੜਾ ਅਸੀਂ ਤੇ ਬਠਾਣੇ ਦੇ ਹਵਾਲੇ ਕਰਤਾ ਵਾ ਉਹ ਉਹਨਾਂ ਦੇ ਇਨਸਪੈਕਟਰ ਰਮੇਸ਼ ਕੁਮਾਰ ਜੀ ਆ ਰਹੇ ਨੇ ਆ ਕੇ ਮੌਕਾ ਵੇਖਦੇ ਆ ਜੋ ਕਾਰਵਾਈ ਬੰਦੀ ਹੋ ਗਈ ਉਸ ਲਈ ਕਰ ਦਾਂਗੇ ਮਾਲਕ ਅਜੇ ਵੈਰੀਫਾਈ ਨਹੀਂ ਹੋਇਆ ਕਰ ਰਹੇ ਆ ਇਨਸਪੈਕਟਰ ਸਾਹਿਬ ਆਦੇ ਆ ਇਹਨਾਂ ਦੇ ਕਾਗਜ਼ ਪੱਤਰ ਵੇਖਦੇ ਆਣ ਕੇ ਆ ਕੇ ਤੁਹਾਨੂੰ ਸਾਰਾ ਕਰ ਦਿੰਦੇ ਆ ਬੰਦੇ ਦਾ ਆਧਾਰ ਕਾਰਡ ਵੀ ਪਹਿਚਾਣੂ ਇੱਕ ਤੇ ਦਾ ਇਹਦਾ ਅਜੇ ਧਾਰ ਕਾਰਡ ਵੀ ਨਹੀਂ ਮਿਲਿਆ ਟਿੱਪਰ ਜਿਹੜੀ ਹੈ ਨਾ ਪਲਟਣ ਦੇ ਯੋਗ ਹੋ ਗਈ ਆ ਇਦਨ ਵੀ ਪਲਟ ਜਾਣੀ ਜੀ ਆਪਾਂ ਵਿੱਚ ਵੜੀ ਤੇ ਪਲਟ ਸਕਦੀ ਆ ਉਹ ਅਸੀਂ ਤਾਂ ਨਹੀਂ ਵਿੱਚ ਵੰਡੇ ਵੀ ਚਲੋ ਆਉਂਦੇ ਆ ਤੇਨੂੰ ਪਿੱਛੇ ਕਰਾ ਕੇ ਫੇਰੇ ਇੱਧਰ ਆ ਆ ਮਿੱਟੀ ਮਿੱਟੀ ਦੀ ਲੋਡ ਆ ਹਾਂ ਜੀ ਕਿੰਨਾ ਨੁਕਸਾਨ ਗੱਡੀ ਦਾ ਹੋਇਆ ਜੀ ਕਾਰ ਤੇ ਬਿਲਕੁਲ ਡੈਮੇਜ ਹੋ ਗਈ ਆ ਪਰਿਵਾਰ ਦਾ ਬਚਾਰਿਆ ਪਰਿਵਾਰ ਦਾ ਬਚਾਜ ਪਰਿਵਾਰ ਦਾ ਆ ਬਿਮਾਰ ਰਹਿੰਦਾ ਉਹਨਾਂ ਬਚਾ ਲਿਆ ਵਾ ਕੀ ਕੀ ਮੰਗਿਆ ਪਰਿਵਾਰ ਦੀ ਕੀ ਮੰਗ ਹੈ ਮੰਗ ਜੇ ਆਉਂਦੇ ਹਨ ਦੋਵੇਂ ਧਿਰਾਂ ਨੂੰ ਭਾਲ ਕੇ ਪੁੱਛਣਗੇ ਕੀ ਮੰਗਾ ਗਈ ਆ ਉਹ ਤਾਂ ਮੌਕੇ ਤੇ ਆਈਓ ਵੇਖੂਗਾ ਆਣ ਕੇ ਸਪੈਕਟ ਸਾ ਡਰਾਈਵਰ ਤੇ ਇਹ ਆਪਣੇ ਸਿੰਪਲ ਦੀ ਮਾਤਨ ਗੱਲ ਬੋਲਣੀ ਕਰੀ ਹਾਂ ਮਾਲਕ ਦੇ ਨਾਲ ਗੱਲ ਹੋਈ ਆ ਉਹ ਕਹਿੰਦੇ ਆ ਰਹੇ ਉਹਨਾਂ ਦਾ ਬੰਦਾ ਇੱਕ ਆ ਵੀ ਗਿਆ ਵਾ ਇਹ ਮਾਲਕ ਹੈਗੇ ਆ ਜੀ ਆਰ ਹਾਲੇ ਆ ਪਤਾ ਨਹੀਂ ਕਿੱਥੋਂ ਇਹ ਆਪਣੇ ਅੰਮ੍ਰਿਤਸਰ ਦੀ ਪਾਰਟੀ ਆ ਕੋਈ ਤੇ ਬਾਕੀ ਆ ਰਹੇ ਹਾਂਜੀ ਉਹ ਵੀ ਆ ਰਹੇ